ਹਾਂਜੀ ਵੀਰ ਜੀ, ਕੀ ਨਾਮ ਹੈ ਤੇ
ਮੇਰਾ ਨਾਮ ਬਲਵੀਰ ਸਿੰਘ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਮੇਰੀ ਬੇਟੀ ਦੀ ਕਾਪੀ ਹੈ ਜੀ ਇੱਕ, ਉਹਦੇ ਉੱਤੇ ਲੋਨ ਸੀਗਾ ਜੀ। ਉਹਦੀ NOC ਲਿਆ ਕੇ ਮੈਂ ਸਾਰੀ ਫਾਈਲ ਤਿਆਰ ਕਰਕੇ ਜੀ, ਫੀਸ ਭਰ ਕੇ ਮੈਨੂੰ ਤਕਰੀਬਨ 6 ਮਹੀਨੇ ਹੋ ਗਏ ਜੀ। ਆਹ ਮੇਰੇ ਕੋਲੇ ਫਾਈਲ ਹੈ ਜੀ। 6 ਮਹੀਨਿਆਂ ਤੋਂ ਮੈਂ ਡਿਊਟੀ ਆਫਿਸ ਦੇ ਗੇੜੇ ਮਾਰ ਰਿਹਾ ਜੀ, ਕੋਈ ਸੁਣਵਾਈ ਨਹੀਂ ਜੀ। ਉਸ ਕਮਰੇ ਵੱਲ ਉਂਗਲ ਕਰ ਦਿੰਦੇ ਆ ਜੀ ਜਿੱਥੇ ਲੋਕ ਲੱਗਿਆ ਹੁੰਦਾ। ਸਾਡੇ ਨਾਲ ਮਜ਼ਾਕ ਕਰਦੇ ਆ। ਬਜ਼ੁਰਗ ਆ ਅਸੀਂ, ਅਸੀਂ ਬਹੁਤ ਔਖੇ ਹੋ ਕੇ ਕਿਵੇਂ ਨਾ ਕਿਵੇਂ ਅਸੀਂ ਇਸ ਦਫ਼ਤਰ ਤੱਕ ਪਹੁੰਚਦੇ ਹਾਂ ਜੀ। ਕਈ ਬਿਮਾਰੀਆਂ ਤੋਂ ਅਸੀਂ ਪੀੜਤ ਹਾਂ। ਸਾਡੀ ਮਜਬੂਰੀ ਹੈ ਕਿ ਸਾਨੂੰ ਕੰਮ ਕਰਾਉਣੇ ਪੈ ਰਹੇ ਆ ਇਹ ਘਰ।
ਮੁੱਖ ਮੰਤਰੀ ਕਹਿੰਦੇ ਸੀ ਅਫਸਰ ਤੁਹਾਡੇ ਘਰੇ ਆਉਣਗੇ, ਕੰਮ ਘਰੇ ਆਉਣਗੇ ਜੀ।
ਦੇਖੋ ਜੀ, ਮੁੱਖ ਮੰਤਰੀ ਨੇ ਜੋ ਕਿਹਾ ਉਹਦੇ ਉੱਤੇ ਤਾਂ ਕੋਈ ਇੱਕ ਪੈਸੇ ਦਾ ਵੀ ਅਸਰ ਨਹੀਂ ਕਿਸੇ ਵੀ ਆਫੀਸਰ ਤੇ ਹੋ ਰਿਹਾ, ਕਿਸੇ ਦਫ਼ਤਰ ਦੇ ਵਿੱਚ ਨਹੀਂ ਹੋ ਰਿਹਾ। ਸਾਨੂੰ ਬਹੁਤ ਪਰੇਸ਼ਾਨ ਕੀਤਾ ਜਾਂਦਾ ਹੈ। ਸਾਡੇ ਕੰਮ ਨਹੀਂ ਹੋ ਰਹੇ। ਸਾਨੂੰ ਗੇੜੇ ਮਾਰ-ਮਾਰ ਕੇ ਮੇਰਾ ਖਿਆਲ ਹੈ ਵੀ ਆ 6 ਮਹੀਨੇ ਦਾ ਇਸ ਕਾਪੀ ਨੂੰ ਹੋ ਗਏ ਜੀ ਫੀਸ ਭਰੀ ਨੂੰ ਜੀ। ਆਹ ਇੱਕ ਮੇਰੀ ਬੇਟੇ ਦੀ ਕੰਪਨੀ ਹੈ ਜੀ, ਉਸ ਕੰਪਨੀ ਦਾ ਸਾਡਾ ਇੱਕ ਵਹੀਕਲ ਹੈ ਜੀ। ਮੈਂ ਇਹਦੇ ਸਾਰੇ ਕਾਗਜ਼ ਤਿਆਰ ਕਰਕੇ, ਸਾਰਾ ਕੁਝ ਕਰਕੇ ਜੀ, ਤੇ ਸਾਈਨ ਕਰਵਾ ਲਏ, ਨੰਬਰ ਲਵਾ ਲਿਆ ਜੀ, ਪਲੇਟਾਂ ਲੱਗ ਗਈਆਂ। ਜਦੋਂ ਜਾਂਦੇ ਆ ਉਦੋਂ ਕਹਿੰਦੇ ਆ ਉਸ ਕਮਰੇ 'ਚ ਚਲੇ ਜਾਓ, ਉਸ ਕਮਰੇ 'ਚ ਚਲੇ ਜਾਓ। ਇਹਦਾ ਵੀ ਉਹੀ ਹਾਲ ਹੈ। ਇਹਦੀ ਪਿੱਛੇ ਜੇ ਮੈਨੂੰ 2 ਹਫ਼ਤੇ ਪਹਿਲਾਂ ਕਹਿੰਦੇ ਤੁਹਾਨੂੰ ਇਹਦਾ ਮੈਸੇਜ ਆ ਜਾਊਗਾ, ਮੈਸੇਜ ਤੋਂ ਬਾਅਦ ਤੁਹਾਡੀ ਕਾਪੀ ਘਰੇ ਆ ਜਾਊਗੀ ਜੀ। ਅੱਜ ਫੇਰ ਮੈਨੂੰ ਉਹੀ 14 ਨੰਬਰ ਕਮਰੇ ਦੇ ਵਿੱਚੋਂ ਇਹੀ ਕਿਹਾ ਜਾਂਦਾ ਹੈ ਵੀ ਤੁਹਾਡੀ ਕਾਪੀ ਘਰੇ ਆ ਜਾਊਗੀ ਜੀ। ਇਹਦਾ ਵੀ ਕੰਮ ਪੈਂਡਿੰਗ ਪਿਆ ਜੀ ਔਰ ਇਸ ਫਾਈਲ ਦਾ ਵੀ ਕੰਮ ਪੈਂਡਿੰਗ ਪਿਆ ਜੀ। ਦੋਨੋਂ।
ਅੱਜ ਕਿਹਨੂੰ ਮਿਲਣ ਆਏ ਹੋ?
ਅੱਜ ਅਸੀਂ DC ਸਾਹਿਬ ਨੂੰ ਮਿਲਣ ਆਏ ਹਾਂ ਜੀ। ਇਹਨਾਂ ਨੂੰ ਸਾਰੀ ਗੱਲਬਾਤ ਬਾਰੇ ਦੱਸਾਂਗੇ ਜੀ ਵੀ ਸਾਡੇ ਨਾਲ ਇਸ ਤਰ੍ਹਾਂ ਹੋ ਰਿਹਾ, ਸਾਡਾ ਕੁਛ ਨਾ ਕੁਛ ਇੰਤਜ਼ਾਮ ਕੀਤਾ ਜਾਵੇ ਔਰ ਮੁਲਾਜ਼ਮਾਂ ਦੇ ਉੱਤੇ ਥੋੜਾ ਬਹੁਤ ਇਹਨਾਂ ਉੱਤੇ ਸ਼ਿਕੰਜਾ ਕੱਸਿਆ ਜਾਵੇ ਤਾਂ ਕਿ ਆਮ ਪਬਲਿਕ ਦਾ ਕੰਮ ਕੀਤਾ ਜਾਵੇ।
ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੇਰਾ ਨਾਮ ਕੁਲਦੀਪ ਹੈ ਜੀ, ਮੈਂ ਬਠਿੰਡੇ ਦਾ ਵਾਸੀ ਹਾਂ ਜੀ।
ਕੀ ਗੱਲ ਹੋਈ ਹੈ ਜਿਹੜਾ ਅੱਜ ਡੀਸੀ ਨੂੰ?
ਸਰ ਜੀ, ਗੱਲ ਇੱਦਾਂ ਜੀ, ਮੈਂ ਨਾ ਗੱਡੀ ਲਈ ਹੈ ਦਸੰਬਰ 'ਚ, ਨਵੰਬਰ ਦੇ ਐਂਡ 'ਚ, ਤੇ ਗੱਡੀ ਲਈ ਮੈਂ ਦਿੱਲੀ ਤੋਂ ਲਈ ਹੈ ਜੀ, ਠੀਕ ਹੈ ਜੀ। ਤੇ ਮੈਂ ਗੱਡੀ ਤੇ ਟਰਾਂਸਫਰ ਕਰਵਾਉਣੀ ਹੈ ਆਪਣੇ ਨਾਂ 'ਤੇ। ਤੇ ਹੁਣ ਨਾਮ ਕਰਾਉਣ ਦੇ ਵਿੱਚ ਕੀ ਹੈ, ਪਹਿਲਾਂ ਤਾਂ ਮੈਂ ਫਾਈਲ ਤਿਆਰ ਕਰਵਾਈ ਸਾਰੀ। ਫਾਈਲ ਤਿਆਰ ਕਰਵਾਉਣ ਤੋਂ ਬਾਅਦ ਮੈਂ ਕਿਹਾ ਫਾਈਲ ਜਮ੍ਹਾਂ ਕਰਾਉਣੀ ਹੈ। ਉਹ ਕਹਿੰਦੇ, ਇਹ ਬਾਹਰ ਏਜੰਟ ਕਹਿੰਦਾ ਮੈਂ ਜਮ੍ਹਾਂ ਕਰਵਾ ਦਿੰਦਾ, ਜੇ ਤੂੰ 5000 ਰੁਪਏ ਦੇਂਗਾ ਤਾਂ ਉੱਤੋਂ ਜਿਹੜੀ ਫੀਸ ਆਊਗੀ ਉਹ ਅਲੱਗ। ਤੇ ਮੈਂ ਕਿਹਾ ਵੀਰੇ ਚਲੋ ਮੈਂ 5000 ਤਾਂ ਨਹੀਂ ਦੇ ਸਕਦਾ, ਮੈਂ ਇਕੱਲਾ ਫੀਸ ਹੀ ਭਰ ਸਕਦਾ। ਉਹ ਕਹਿੰਦਾ ਫਿਰ ਵੀਰੇ ਤੈਨੂੰ ਆਪ ਹੀ ਜਾ ਕੇ ਜਮ੍ਹਾਂ ਕਰਾਉਣੀ ਪਊ। ਮੈਂ ਕਿਹਾ ਚਲੋ ਠੀਕ ਹੈ, ਮੈਂ ਆਪ ਜਮ੍ਹਾਂ ਕਰਾ ਲੈਂਦਾ। ਸਰ ਜੀ, ਮੈਨੂੰ ਆਪ ਜਮ੍ਹਾਂ ਕਰਾਉਂਦੇ ਨੂੰ ਮੈਨੂੰ ਐਂ ਲਾ ਲਓ ਮਹੀਨਾ ਦਸੰਬਰ ਦਾ ਉਹ ਟੱਪ ਗਿਆ ਜੀ ਮੇਰਾ ਪੂਰਾ। ਮੈਂ ਟਾਈਮ ਕੱਢ ਕੇ ਆਉਂਦਾ, ਸਵੇਰੇ ਸਵੇਰੇ ਆਉਂਦਾ, ਸਵੇਰੇ ਕਹਿੰਦੇ ਅਫਸਰ ਆਏ ਨਹੀਂ ਹੈ, ਜਾਂ ਤਾਂ ਤੁਹਾਡੀ ਫਾਈਲ ਹਾਲੇ ਲੱਗੂਗੀ ਨਹੀਂ ਹੈ।
ਅੱਜ ਵੀ ਆਇਆ, ਪਰਸੋਂ ਵੀ ਆਇਆ ਸੀਗਾ, ਪਰਸੋਂ ਕਹਿੰਦੇ ਸਾਹਿਬ ਨਹੀਂ ਆਏ। ਅੱਜ ਵੀ ਆਇਆ, ਅੱਜ ਕਹਿੰਦੇ 115 116 ਨੰਬਰ 'ਚ ਮਿਲ ਲਓ। ਮੈਂ ਕਿਹਾ 115 116 ਨੰਬਰ ਕਦੋਂ ਮਿਲਣਗੇ? ਮੈਂ ਕਿਹਾ ਮੈਨੂੰ ਮਿਲਦੇ ਨਹੀਂ ਪਏ। ਉਹ ਕਹਿੰਦੇ ਉਹਨਾਂ ਦਾ ਟਾਈਮ ਹੈਗਾ, ਉਹ ਜਦੋਂ ਮਰਜ਼ੀ ਆਉਣਗੇ। ਮੈਂ ਕਿਹਾ ਮੈਡਮ, ਤੁਹਾਡਾ ਡਿਊਟੀ ਟਾਈਮ ਤਾਂ 9 ਤੋਂ ਲੈ ਕੇ ਹੈਗਾ ਸ਼ਾਮ ਦੇ 3 ਵਜੇ ਤੱਕ ਦਾ ਹੈਗਾ। ਉਹ ਕਹਿੰਦੇ ਸਰ, ਸਾਨੂੰ ਨਹੀਂ ਪਤਾ ਹੈਗਾ, ਤੁਸੀਂ ਆਪੇ ਉਹਨਾਂ ਦਾ ਵੇਟ ਕਰ ਲਓ। ਮੈਂ ਕਿਹਾ ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਜਦੋਂ ਕੋਈ ਬੰਦਾ ਮਿਲਿਆ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਬਾਈ ਯਾਰ ਫਾਈਲ ਟ੍ਰਾਂਸਫਰ ਕਰਾਉਣੀ ਆ। ਉਹ ਕਹਿੰਦਾ ਵੀਰੇ, ਪਹਿਲਾਂ ਫੀਸ ਜਮ੍ਹਾਂ ਕਰਾ ਲੈ ਇੱਧਰ ਕੈਬਿਨ ਦੇ ਵਿੱਚ ਜਾ ਕੇ। ਉੱਧਰੋਂ ਜਮ੍ਹਾਂ ਕਰਾ, ਉਹ ਕਹਿੰਦੇ ਉੱਧਰ ਨਹੀਂ, 115 'ਚ ਹੋਊਗੀ। 115 ਵਾਲਾ ਸਟਾਫ ਆ ਹੀ ਨਹੀਂ ਰਿਹਾ ਜੀ।
ਮੁੱਖ ਮੰਤਰੀ ਤਾਂ ਕਹਿੰਦੇ ਸੀ ਕਿ ਤੁਹਾਡੇ ਇੱਕ ਲਾਇਸੈਂਸ ਹੈ ਜਾਂ ਕੰਮ ਹੈ, ਘਰੇ ਹੋਣਗੇ, ਘਰੇ ਅਫਸਰ ਆਉਣਗੇ।
ਸਰ ਜੀ, ਸਰ ਜੀ, ਕੰਮ ਤਾਂ ਕਿਹੜੇ, ਜਿਹੜਾ ਬੰਦਾ ਆਪ ਆ ਰਿਹਾ ਉਹਦੇ ਕੰਮ ਹੀ ਹੋ ਜਾਣ ਤਾਂ ਬਹੁਤ ਵੱਡੀ ਗੱਲ ਹੈ। ਪਹਿਲਾਂ ਤਾਂ ਇਹਨਾਂ ਦੇ ਸਟੇਟਮੈਂਟ ਆਈ ਸੀ ਸਾਹਿਬ ਜੀ, ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਆਈ ਸੀਗੀ ਕਿ ਬੰਦਿਆਂ ਵਿੱਚ ਨਾ ਆਪਦੇ ਵਿੱਚ ਵੀ ਇਹ ਹੈਗਾ ਕਿ ਤੁਸੀਂ ਪੈਸੇ ਦੇ ਕੇ ਕੰਮ ਕਰਾਉਂਦੇ ਹੋ। ਪੈਸੇ ਦੇ ਕੇ ਤਾਂ ਸਾਡੇ ਕੌਣ ਕਰਾਉਣਾ ਚਾਹੁੰਦਾ? ਕੋਈ ਨਹੀਂ ਕਰਾਉਣਾ ਚਾਹੁੰਦਾ। ਹਰੇਕ ਦੀ ਮਜਬੂਰੀ ਹੁੰਦੀ ਆ। ਹੁਣ ਮੈਂ ਛੁੱਟੀ ਲੈ ਕੇ ਆਉਂਦਾ, ਠੀਕ ਹੈ ਜੀ, ਮੈਂ ਪ੍ਰਾਈਵੇਟ ਦੁਕਾਨ ਤੇ ਕੰਮ ਕਰਦਾ, ਮੈਂ ਪ੍ਰਾਈਵੇਟ ਦੁਕਾਨ ਤੇ ਕੰਮ ਕਰ ਰਿਹਾ, ਮੈਂ ਛੁੱਟੀ ਲੈ ਕੇ ਆਉਂਦਾ, ਉੱਥੇ ਵੀ ਮੈਨੂੰ ਚਾਰ ਗਾਲਾਂ ਮਿਲਦੀਆਂ ਵੀ ਤੇਰਾ ਕੰਮ ਤਾਂ ਡੇਲੀ ਡੇਲੀ ਤੋਂ ਛੁੱਟੀ ਲੈਣ ਦਾ ਹੋ ਗਿਆ। ਹੁਣ ਜੀ ਮੈਂ ਛੁੱਟੀ ਲੈ ਕੇ ਕਿਉਂ ਆਉਣਾ? ਆਪਦੇ ਕੰਮ ਨੂੰ ਆਉਣਾ। ਜੇ ਮੇਰਾ ਕੰਮ ਨਹੀਂ ਹੋ ਰਿਹਾ, ਫਿਰ ਮੈਨੂੰ ਮਜਬੂਰਨ ਪੈਸੇ ਦੇ ਕੇ ਕੰਮ ਕਰਾਉਣਾ ਪੈਣਾ। ਭ੍ਰਿਸ਼ਟਾਚਾਰ ਕਿੱਥੋਂ ਖਤਮ ਹੋ ਗਿਆ? ਬਾਹਰ ਏਜੰਟ ਹੀ ਘੁੰਮੀ ਜਾਂਦੇ, ਜਿਹੜੇ ਏਜੰਟਾਂ ਕੋਲੇ 10-10 ਫਾਈਲਾਂ ਹੈਗੀਆਂ, ਉਹ ਇਕੱਠਾ ਜਮ੍ਹਾਂ ਕਰ ਲੈਂਦੇ ਆ, ਜਦੋਂ ਸਾਹਿਬ ਆਉਣਗੇ ਉਦੋਂ ਉਦੋਂ ਕੰਮ ਹੋਊਗਾ। ਠੀਕ ਹੈ ਸਾਹਿਬ ਜੀ, ਇਹ ਗੱਲਾਂ ਹੈਗੀਆਂ। ਹੁਣ ਬੰਦਾ ਆਪ ਆ ਰਿਹਾ, ਉਹਨਾਂ ਦਾ ਕੰਮ ਤਾਂ ਕਰ ਦਿਓ ਐਟਲੀਸਟ।
ਇੱਕ ਸਾਲ ਹੋ ਗਿਆ ਇਹਨਾਂ ਨੂੰ, ਨਾ ਬਿਨਾਂ ਇਹਨਾਂ ਦੱਸਦਾ ਡਾਕੂਮੈਂਟ ਦੱਸਦੇ ਆ ਇਹ, ਨਾ ਆਉਂਦੇ ਆ। ਮੈਂ 50 ਗੇੜੇ ਮਾਰ ਗਿਆ ਜੀ, 50 ਗੇੜੇ ਮਾਰ ਗਿਆ ਜੀ ਮੈਂ, ਬੰਦਾ ਆਉਂਦਾ ਹੀ ਨਹੀਂ। ਆ ਗਿਆ ਤਾਂ ਕੱਲ੍ਹ ਕੋ ਆਊਗਾ ਜੀ, ਨਾ ਕੋਈ ਗੱਲ ਕਰਦੇ ਜੀ, ਕੋਈ ਨਹੀਂ ਦੱਸਦਾ ਡਾਕੂਮੈਂਟ ਜੀ।
ਇਹਨੂੰ ਤਾਂ ਤਾਲਾ ਲੱਗਿਆ ਪਿਆ ਹੈਗਾ।
ਤਾਲਾ ਹੀ ਹੁਣ ਮੈਂ ਉਹਨਾਂ ਨੂੰ ਜਾ ਕੇ ਆਇਆ ਜੀ, ਉਹਦਾ ਸਕੂਟੀ ਤੇ ਉੱਥੇ ਆ ਰਿਹਾ ਜੀ, ਬੱਸ ਅੱਡੇ ਆ ਰਿਹਾ ਜੀ, ਕਿਤੇ ਕਿੱਥੇ ਆ ਰਿਹਾ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਮੈਨੂੰ ਇੱਕ ਸਾਲ ਹੋ ਗਿਆ ਜੀ। ਮਾਰਚ ਜੀ ਇਹ ਸਕੂਟਰੀ ਨਾ ਕਰਾਉਣ ਦਿੱਤੀ ਸੀਗੀ ਜੀ, ਮਾਰਚ ਜੀ, ਮਾਰਚ 13 ਤਰੀਕ ਦੀ ਹੈ ਜੀ ਆਇਆ ਵਾ। ਕੋਈ ਨਾ ਦੱਸਦੇ ਨਹੀਂ ਵੀ ਕੀ ਹੈ ਕੀ ਨਹੀਂ, ਆਪ ਪੜ੍ਹਾਈ ਕਰਨੀ ਪੈਂਦੀ ਸਾਰੀ। ਕਦੇ ਆਹ ਡਾਕੂਮੈਂਟ ਹੈ ਨਹੀਂ, ਕਦੇ ਆਹ ਹੈ ਨਹੀਂ ਜੀ। ਵੀ ਉਦੋਂ ਹੀ ਦੱਸ ਦਿਓ ਕੋਈ ਪ੍ਰੋਬਲਮ ਵੀ ਆਹ ਚੀਜ਼ ਲਿਆ ਭਾਈ।
ਮੈਂ ਤੇ ਕਿੱਥੋਂ ਆਇਆ?
ਮੇਰਾ ਗਹਿਰੀ ਦੇਵੀ ਨਗਰ ਪਿੰਡ ਹੈ ਜੀ, ਮੇਰਾ ਨਾਮ ਰਣਜੀਤ ਸਿੰਘ ਹੈ।
ਉਹ ਹੈਗੀ ਯਾਰ, ਉਹ ਤਾਂ ਪਹਿਲੇ ਦੱਸੀ ਜਾਂਦੇ।
ਕਿਵੇਂ ਆਏ ਸੀ ਅੱਜ?
ਮੇਰੀ ਟਰੈਕਟਰ ਦੀ ਆਰਸੀ NOC ਕਟਾ ਕੇ ਹਰਿਆਣੇ ਚੋਂ ਮੈਂ ਦਿੱਤੀ ਵੀ ਆ ਬਣਨ ਵਾਸਤੇ, ਤੇ 2 ਮਹੀਨੇ ਹੋ ਗਏ। ਮੈਂ 3-4 ਵਾਰੀ ਇੱਥੇ ਗੇੜੇ ਮਾਰ ਚੁੱਕਿਆ, RTA ਸਾਹਿਬ ਬਹਿੰਦੇ ਹੀ ਨਹੀਂ ਗੇ ਇੱਥੇ। ਇੱਕ ਦਿਨ ਮੈਂ ਫੋਨ ਤੇ ਗੱਲ ਕਰੀ ਸਾਹਿਬ ਨਾਲ, ਸਾਹਿਬ ਨੇ ਮੈਨੂੰ ਇਹ ਕਿਹਾ, ਕਹਿੰਦੇ ਕਿ ਜੀ ਜਿਹੜੇ ਤੁਸੀਂ ਏਜੰਟ ਨੂੰ ਪੈਸੇ ਦਿੱਤੇ ਆ, ਏਜੰਟ ਤੋਂ ਕਰਵਾਓ। ਪਹਿਲਾਂ ਤਾਂ ਜੇ ਤੁਸੀਂ ਅਫਸਰ ਹੀ ਇੱਥੇ ਕੰਮ ਕਰਨ, ਕਿਉਂ ਕਿਹੜਾ ਏਜੰਟਾਂ ਕੋਲੇ ਜਾਵੇ ਤੇ ਏਜੰਟਾਂ ਨੂੰ ਕੌਣ ਪੈਸੇ ਦੇਵੇ? ਫਿਰ ਸਾਹਿਬ ਦਾ ਤਾਂ ਇਸ ਚੀਜ਼ ਨਾਲ ਕੋਈ ਇਸ਼ੂ ਨਹੀਂ ਏਜੰਟ ਨਾਲ, ਏਜੰਟ ਨੂੰ ਦਿੱਤੀ ਚਾਹੇ ਅਗਲੇ ਨੇ ਡਾਇਰੈਕਟ ਦਿੱਤੀ, ਜਦੋਂ ਜੇ ਅਗਲੇ ਦੇ ਡਾਕੂਮੈਂਟ ਸਹੀ ਆ ਤੇ ਡਾਕੂਮੈਂਟ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ। ਸਾਹਿਬਾ ਦਾ ਪਹਿਲਾਂ ਤਾਂ ਤੁਸੀਂ ਇਹ ਦੇਖ ਲਓ ਵੀ ਆਨਸਰ ਦੇਖੋ ਕੀ ਹੈਗਾ, ਅੱਗੇ ਤੁਸੀਂ ਏਜੰਟ ਨੂੰ ਮਿਲੋ।
ਲੱਗ ਨਹੀਂ ਰਿਹਾ ਵੀ ਅਧਿਕਾਰੀ ਇਹ ਏਜੰਟ ਨੂੰ ਬੜਾਵਾ ਦੇ ਰਹੇ ਆ।
ਇਹ ਮੈਂ ਤਾਂ ਇਹਨੂੰ ਇੱਕ ਕਹਿਤਾ, ਮੈਂ ਕਿਹਾ ਯਾਰ ਤੈਨੂੰ ਚਾਹ ਪਾਣੀ ਦੇ ਦਿਆਂਗੇ।
ਵੀ ਤੇਰਾ ਚਾਹ ਪਾਣੀ ਕਰ ਦਿਆਂਗੇ।
ਮੁੱਖ ਮੰਤਰੀ ਸਾਹਿਬ ਦਾ ਕਹਿਣਾ ਭ੍ਰਿਸ਼ਟਾਚਾਰ ਖਤਮ ਕਰਤਾ।
ਇਹ ਸਾਰੀਆਂ ਗੱਲਾਂ ਜੀ ਕੁਛ ਨਹੀਂ। ਥੱਲੜੇ ਲੈਵਲ ਤੇ ਦੇਖੋ ਕੀ ਸਰਕਾਰ ਦਾ ਹਾਲ ਹੈ। ਜੇ ਸਰਕਾਰ ਦਾ ਇਹੀ ਹਾਲ ਰਿਹਾ ਨਾ, ਅਕਾਲੀ ਦਲ ਨੂੰ ਤਾਂ 3 ਸੀਟਾਂ ਆ ਗਈਆਂ ਸੀ, ਇਹਨਾਂ ਨੂੰ 3 ਵੀ ਨਹੀਂ ਆਉਣੀਆਂ।
ਵੀਰ ਜੀ, ਕੀ ਨਾਮ ਹੈ ਤੇ ਕੀ ਕਾਰਨ ਹੈ ਜੋ ਡਿਪਟੀ ਕਮਿਸ਼ਨਰ ਬਣੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਐਡਵੋਕੇਟ ਰਾਜਵਿੰਦਰ ਸਿੰਘ ਸਿੱਧੂ। ਅਸੀਂ ਇਹ ਜਿਹੜੀ ਸੰਗਤ ਸਾਰੀ ਖੜੀ ਹੈ, ਇਹ ਉਹ ਸੰਗਤ ਹੈ ਸਾਰੀ ਜਿਹੜੀ ਸਰਕਾਰ ਦੇ ਬਦਲਾਅ ਤੋਂ ਔਖੀ ਹੋਈ ਹੈ, ਡੀਟੀਓ ਦਫ਼ਤਰ ਦੇ ਕੰਮਾਂ ਤੋਂ ਔਖੀ ਹੋਈ ਹੈ। ਇਹਨਾਂ ਸਾਰੇ ਬੰਦਿਆਂ ਦੇ ਵਿੱਚੋਂ ਕਿਸੇ ਨੂੰ 5 ਮਹੀਨੇ, ਕਿਸੇ ਨੂੰ 7 ਮਹੀਨੇ, ਕਿਸੇ ਨੂੰ 9 ਮਹੀਨੇ, ਮੈਨੂੰ ਖੁਦ ਨੂੰ 2 ਮਹੀਨੇ ਹੋ ਗਏ। ਡੀਟੀਓ ਦਫ਼ਤਰ ਦੇ ਵਿੱਚ ਇੱਕ ਆਰਸੀ ਹੈ, ਉਹਦੀ ਐਚਪੀ ਲਹਾਈ ਹੈ। 2 ਮਹੀਨੇ 2/11/23 ਨੂੰ ਡਿਲੀਵਰੀ ਸੀਗੀ ਆਰਸੀ ਦੀ, ਪਰ ਅੱਜ ਆ 2 ਮਹੀਨੇ ਹੋ ਗਏ, ਹਜੇ ਤੱਕ ਸਾਨੂੰ ਆਰਸੀ ਨਹੀਂ ਮਿਲੀ। ਆਰਸੀ ਤਾਂ ਕੀ ਮਿਲਣੀ ਸੀ, ਉਹ ਸੰਬੰਧਿਤ ਬੰਦਾ ਹੀ ਨਹੀਂ ਮਿਲਿਆ। ਅਸੀਂ ਆਉਂਦੇ ਆ, ਜਿਹੜੇ ਕਮਰੇ ਨੂੰ ਜਿੰਦਾ ਲੱਗਿਆ ਹੁੰਦਾ ਉਹਦੇ ਬੰਨੇ ਹੱਥ ਕਰ ਦਿੰਦੇ ਆ, ਪਰ ਕੋਈ ਬੰਦਾ ਅਸੀਂ ਉੱਥੇ ਹਜੇ ਤੱਕ ਨਹੀਂ ਦੇਖਿਆ। ਇਹ ਸਾਰੀ ਸੰਗਤ ਉੱਥੋਂ ਗੇੜੇ ਮਾਰ ਮਾਰ ਕੇ ਅੱਕ ਚੁੱਕੀ ਹੈ, ਬਦਲਾਅ ਤੋਂ ਅੱਕ ਚੁੱਕੀ ਹੈ। ਉੱਥੋਂ ਅੱਕ ਕੇ ਤਾਂ ਉਹਨਾਂ ਨੇ ਕਿਹਾ ਵੀ ਡੀਸੀ ਦਫ਼ਤਰ ਜਾਓ। ਹੁਣ ਅਸੀਂ ਡੀਸੀ ਦਫ਼ਤਰ ਆਏ, ਡੀ ਸਾਹਿਬ ਨੂੰ ਮਿਲਦੇ ਆ, ਇਹਨਾਂ ਦੇਖਦੇ ਆ ਡੀ ਸਾਹਿਬ ਕੀ ਕਰਦੇ ਆ। ਪਰ ਕਰਪਸ਼ਨ ਦਾ ਇੰਨਾ ਬੋਲਬਾਲਾ ਹੈ, ਸਾਰੇ ਗਵਾਹ ਖੜੇ ਆ। ਲੋਕ ਕਹਿੰਦੇ ਵੀ ਸਾਨੂੰ ਬਾਹਰ ਏਜੰਟ ਕਹਿ ਰਹੇ ਆ ਵੀ ਸਾਨੂੰ ਪੈਸੇ ਲਿਆਓ, ਅਸੀਂ ਕਰਾ ਦਿੰਦੇ ਆ। ਕੋਈ 5000 ਮੰਗਦਾ, ਕੋਈ 7000 ਮੰਗਦਾ। ਉਹ ਕਹਿੰਦੇ ਵੀ ਲਿਆਓ, ਅਸੀਂ ਕਰਾ ਦਿੰਦੇ ਆ। ਏਜੰਟ ਆਉਂਦੇ ਆ ਫਾਈਲਾਂ ਲੈ ਕੇ ਉੱਥੇ ਆਪਦਾ, ਕਿਉਂਕਿ ਇਹਦਾ ਮਤਲਬ ਇਹ ਕਲੀਅਰ ਹੋ ਗਿਆ ਵੀ ਪੈਸਿਆਂ ਵਾਲੇ ਕੰਮ ਹੋ ਰਹੇ ਆ, ਦੂਜੇ ਕੰਮ ਨਹੀਂ ਹੋ ਰਹੇ। ਸੋ ਸਾਰਿਆਂ ਦੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਉਹ ਬੰਦ ਕੀਤੀ ਜਾਵੇ। ਲੋਕਾਂ ਦੇ ਕੰਮ ਐਚਪੀ ਹੋਣਾ ਕੋਈ ਬੜਾ ਵੱਡਾ ਕੰਮ ਨਹੀਂ, ਉਹੀ ਨਹੀਂ ਹੋ ਰਿਹਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਬੀਰ ਸਿੰਘ ਹੈ ਜੀ। ਮੇਰੀ
ਕਿਸੇ ਦੀ ਕੋਈ ਆਰਸੀ ਬਣਨ ਵਾਲੀ ਹੈ, ਕਿਸੇ ਦਾ ਕੋਈ ਡਰਾਈਵਿੰਗ ਲਾਇਸੈਂਸ ਹੈ, ਕਿਸੇ ਦਾ ਕੋਈ ਕੁਛ ਹੈ। ਲੋਕ ਰੋਜ਼ ਆਉਂਦੇ ਆ, ਕੰਮ ਛੱਡ ਕੇ ਗੇੜਾ ਮਾਰਦੇ ਆ, ਚਲੇ ਜਾਂਦੇ ਆ, ਆਉਂਦੇ ਆ, ਗੇੜਾ ਮਾਰਦੇ ਚਲੇ ਜਾਂਦੇ ਆ। ਇੱਕੋ ਹੀ ਜਵਾਬ ਮਿਲਦਾ, ਉਹ ਤਾਂ ਹੈ ਨਹੀਂ ਜੀ।
ਇਹ ਲਗਾਤਾਰ ਕਈ ਸਾਲਾਂ ਤੋਂ ਇਹੀ ਕੰਮ ਚੱਲ ਰਿਹਾ, ਕਿਉਂ ਨਹੀਂ ਸੁਧਾਰ ਹੋ ਰਿਹਾ?
ਉਹ ਇਹ ਦੇਖੋ ਜੀ, ਰੱਬ ਜਾਣਦਾ ਵੀ ਕਿਉਂ ਨਹੀਂ ਹੋ ਰਿਹਾ, ਪਰ ਕੰਮ ਹੋ ਰਹੇ ਆ, ਪਰ ਪੈਸੇ ਦੇ ਕੇ ਹੋ ਰਹੇ ਆ ਜੀ। ਅਸੀਂ ਤਾਂ ਇਹ ਕਹਾਂਗੇ ਏਜੰਟਾਂ ਦੇ ਥਰੂ ਹੋ ਰਹੇ ਆ, ਆਮ ਪਬਲਿਕ ਦਾ ਕੋਈ ਕੰਮ ਨਹੀਂ ਹੋ ਰਿਹਾ। ਜਿਹੜੀ ਇਹ ਸਾਡੇ ਮੁੱਖ ਮੰਤਰੀ ਸਾਹਿਬ ਦੀ ਵੱਡੀ ਗੱਲ ਸੀ ਵੀ ਭ੍ਰਿਸ਼ਟਾਚਾਰ ਖਤਮ ਕਰਤਾ ਜੀ, ਬਾਹਰਲੀਆਂ ਸਟੇਟਾਂ 'ਚ ਜਾ ਕੇ ਬੋਲਿਆ ਗਿਆ ਵੀ ਭ੍ਰਿਸ਼ਟਾਚਾਰ ਖਤਮ ਕਰਤਾ, ਇਹ ਉਹਦੀ ਮਿਸਾਲ ਇੱਕ ਤੁਹਾਡੇ ਸਾਹਮਣੇ ਇੱਥੇ ਪਈ ਹੈ। ਆਹ ਸਾਰੀ ਸੰਗਤ ਖੜੀ ਹੈ, ਕਿਸੇ ਤੋਂ ਪੁੱਛ ਲਓ ਕਿਸੇ ਤੋਂ ਕਿੰਨੇ ਪੈਸੇ ਮੰਗੇ, ਕਿਸੇ ਤੋਂ ਕਿੰਨੇ ਪੈਸੇ ਮੰਗੇ।
ਮੁੱਖ ਮੰਤਰੀ ਦਾ ਕਹਿੰਦੇ ਸੀਗੇ ਵੀ ਤੁਹਾਡੇ ਜੇ ਅਫਸਰ ਘਰੇ ਆਉਣਗੇ, ਕੰਮ ਆ ਜਿਹੜੇ ਲਾਇਸੈਂਸ ਤੁਹਾਡੇ ਘਰੇ ਬਣ ਕੇ ਆਉਣਗੇ।
ਅਸੀਂ ਤਾਂ ਅਫਸਰਾਂ ਨੂੰ ਇੱਥੇ ਆਏ, ਇੱਥੇ ਦਫ਼ਤਰਾਂ 'ਚ ਨਹੀਂ ਅਫਸਰ ਮਿਲਦੇ, ਘਰੇ ਤੱਕ ਹੀ ਨਹੀਂ ਆਉਣਾ ਸੀਗਾ ਜੀ। ਅਸੀਂ ਸਾਰੇ ਆ ਬੰਦੇ ਕਿਸੇ ਨੂੰ ਕਿਸੇ ਤੋਂ ਗਵਾਹੀ ਲੈ ਲਓ, ਕੱਲੇ ਕੱਲੇ 'ਚ ਜਾ ਕੇ ਆਏ, ਕੋਈ 4 ਵਾਰੀ ਆਇਆ, ਕੋਈ 5 ਵਾਰੀ ਆਇਆ, ਕੋਈ 7 ਵਾਰੀ ਆਇਆ, ਕੋਈ 10 ਵਾਰੀ ਆਇਆ। ਕੋਈ ਬੰਦਾ ਨਹੀਂ ਮਿਲ ਰਿਹਾ ਜੀ, ਕੋਈ ਅਫਸਰ ਨਹੀਂ ਸਾਨੂੰ ਉੱਥੇ ਮੌਕੇ ਤੇ ਮਿਲ ਰਿਹਾ। ਹੁਣ ਵੀ ਅਸੀਂ ਡੀਟੀਓ ਦਫ਼ਤਰ ਚੋਂ ਆਏ ਆ, ਸਾਰੇ ਉੱਥੋਂ ਇਕੱਠੇ ਹੋ ਕੇ ਸਾਰਿਆਂ ਨੇ ਬੇਨਤੀ ਕੀਤੀ ਵੀ ਚਲੋ ਯਾਰ ਉੱਥੇ ਚੱਲਦੇ ਆ। ਆ ਖੜੇ ਆ, ਡੀਸੀ ਸਾਹਿਬ ਕਹਿੰਦੇ ਵੀ ਮੀਟਿੰਗ ਚੱਲ ਰਹੀ ਹੈ, ਉਦੋਂ ਬਾਅਦ ਮਿਲਦੇ ਆ, ਦੇਖਦੇ ਆ ਡੀਸੀ ਸਾਹਿਬ ਕੀ ਕਰਦੇ ਆ।
ਕੀ ਨੇ ਇਸ
ਮੇਰਾ ਸੀਨੀਅਰ ਅਸਿਸਟੈਂਟ।
ਕੀ ਕਹਿਣਾ ਚਾਹੋਗੇ ਜਿਵੇਂ ਲੋਕ ਕਹਿੰਦੇ ਵੀ ਬਹੁਤ ਚਿਰ ਤੋਂ ਸਾਨੂੰ ਮੁੜ ਰਹੇ ਨੇ?
ਸਰ ਦੇਖੋ ਜੀ, ਪਬਲਿਕ ਹੈਰਾਨ ਹੋ ਰਹੀ, ਸਾਨੂੰ ਵੀ ਪਤਾ। ਇੱਥੇ ਪਹਿਲਾਂ ਸਾਡਾ ਸਟਾਫ ਨਹੀਂ ਸੀ ਕੁਝ, ਪਹਿਲਾਂ ਸਟ੍ਰਾਈਕ ਚੱਲਦੀ ਕਰਦੇ ਸੀਗੀ, ਇਸ ਕਰਕੇ ਕੰਮ ਨਹੀਂ ਸੀ ਹੋ ਰਿਹਾ।
ਸਾਨੂੰ ਹਜੇ ਪਿਛਲੇ ਹਫਤੇ ਬਦਲੀ ਹੋਈ ਆ, ਪਿਛਲੇ ਹਫਤੇ ਇੱਥੇ ਜੁਆਇਨ ਕਰਿਆ ਆ। ਪਰਸੋਂ ਸਾਡੇ ਆਰਡਰ ਹੋਏ ਨੇ, ਜਿਹੜੀ ਸੀਟ ਤੇ ਆਰਡਰ ਨੇ ਉਹ ਸੀਟ ਤੇ ਅਸੀਂ ਕੰਮ ਸੰਬੰਧਿਤ ਕੰਮ ਕਰਨ ਨੂੰ ਬੈਠੇ ਆ। ਜਿਹੜਾ ਨਾਨ ਕਮਰਸ਼ੀਅਲ ਕੰਮ ਆ, ਉਹ ਡੈਬਿਟ ਕਲਰਕ ਹੈਗਾ, 115 ਨੰਬਰ 'ਤੇ ਬੈਠਦਾ, ਉੱਧਰ ਉਹਨਾਂ ਨੇ ਕਰਨਾ ਹੈਗਾ।
ਸਰ, 115 ਨੰਬਰ ਤੇ ਤਾਲੇ ਲੱਗੇ ਆ, 16 ਨੰਬਰ ਤੇ ਤਾਲੇ ਲੱਗੇ ਹੋਏ ਆ।
ਸਰ, ਉਹ ਮੁੰਡਾ ਆ ਗਿਆ ਜੀ ਹੁਣ, ਉਹ ਪਟਿਆਲੇ ਤੋਂ ਚੱਲ ਕੇ ਆਇਆ, ਕੱਲ ਕੋਰਟ 'ਚ ਸੀ ਪਟਿਆਲੇ ਉਹ।
ਨਹੀਂ, ਇਹ ਤਾਂ ਪਿਛਲੇ ਘੱਟੋ ਘੱਟ ਵੀ 6 ਮਹੀਨੇ, 7 ਮਹੀਨੇ ਤੋਂ ਲੋਕ ਹਰਾਸਮੈਂਟ ਹੋ ਰਹੇ ਆ।
ਸਰ, ਉਹ ਵੀ ਨਵਾਂ ਬੰਦਾ ਆਇਆ, ਉਹਨੇ ਵੀ ਪਿਛਲੇ ਹਫਤੇ ਜੁਆਇਨ ਕਰਿਆ ਇੱਥੇ।
ਤੁਸੀਂ ਕਹਿੰਦੇ ਵੀ ਹੜਤਾਲ ਸੀ, ਹੜਤਾਲ ਕੁਝ ਆਹ ਪਿਛਲਾ ਮਹੀਨਾ ਰਹੀ ਹੈ, ਪਰ ਇਹ ਤਾਂ 2 ਸਾਲ ਤੋਂ ਤਕਰੀਬਨ ਇਹੀ ਕੰਮ ਚੱਲ ਰਿਹਾ ਜੀ।
ਹਾਂਜੀ। ਸਰ, 2 ਸਾਲ ਦਾ ਤਾਂ ਨਹੀਂ ਮੈਂ ਕਹਿ ਸਕਦਾ, ਮੈਂ ਤਾਂ ਉਰੇ ਜਿਹੜੀ ਤਰੀਕ ਨੂੰ ਜੁਆਇਨ ਕਰਿਆ, 15 ਦਿਨ ਨਹੀਂ ਹੋਏ ਮੈਨੂੰ ਇਹ ਆਏ ਨੂੰ ਇੱਥੇ।
ਆ ਵੀਰ ਜੀ ਹੈਗੇ, ਕਹਿੰਦੇ ਵੀ 6-6 ਮਹੀਨੇ ਹੋ ਗਏ ਸਾਡੀਆਂ ਫਾਈਲਾਂ ਚੱਲਦੀਆਂ ਨੂੰ, ਹਜੇ ਤੱਕ ਨਹੀਂ।
ਤੇ ਉਸ ਤੋਂ ਬਾਅਦ ਅਸੀਂ ਤਾਂ ਸਰ ਅਸੀਂ ਸੋਮਵਾਰ ਵੀ, ਮੰਗਲਵਾਰ, ਬੁੱਧਵਾਰ, ਅੱਜ ਵੀਰਵਾਰ, 4 ਦਿਨ ਹੋ ਗਏ 9 ਤੋਂ 5 ਡੇਲੀ ਬੈਠਦੇ ਹਾਂ। ਸਾਡੇ ਨਾਲ ਜਿਹੜਾ ਸਾਹਿਬ ਨੇ ਕੰਮ ਦਿੱਤਾ, ਉਹ ਅਸੀਂ ਕਰਦੇ ਹਾਂ ਡੇਲੀ ਬੈਠ ਕੇ।
ਨਹੀਂ, ਸਾਹਿਬ ਛੁੱਟੀ ਤੇ ਗਏ ਹੋਏ ਆ।
ਨਹੀਂ ਸਰ, ਸਾਹਿਬ ਛੁੱਟੀ ਤੇ ਨਹੀਂ ਹੈਗੇ ਜੀ।
ਕਿੱਥੇ ਹੈਗਾ ਆਰਟੀਓ ਸਾਹਿਬ ਅੱਜ?
ਸਰ, ਸਵੇਰੋਂ ਮੈਸੇਜ ਆਇਆ ਸੀ ਵੀ ਡੀਸੀ ਸਾਹਿਬ ਕੋਲ ਜਾਣਾ, ਹੁਣ ਪਤਾ ਨਹੀਂ ਮੀਟਿੰਗ ਬੰਦ ਹੋ ਗਈ ਜਾਂ ਮੀਟਿੰਗ ਹੋਰ ਚੱਲ ਰਹੀ ਆ, ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ। ਕਹਿੰਦੇ ਸਾਨੂੰ ਇਹੀ ਮੈਸੇਜ ਹੈ ਵੀ ਡੀਸੀ ਸਾਹਿਬ ਨੂੰ ਮਿਲਣ ਚੱਲਣੇ ਉੱਧਰ।